ਤੇ ਕਰਨੀ ਆ। ਇੱਕ ਤਾਂ ਜਿਹੜੇ ਆਪਣੇ ਲੱਗੇ ਹੋਏ ਆ ਆਪਣੇ ਭਈਆ ਉਹ ਯੂਪੀ ਵਾਲਾ, ਕੀ ਉਹਦਾ ਨਾਮ ਆਪਣੇ Danish Kapoor, ਕਿੱਦਾਂ ਵੀਰੇ ਮੁੰਡੀ ਠੀਕ ਠਾਕ ਹੋ? ਇੱਕ ਤਾਂ ਮੈਂ ਉਹਦੀ ਗੱਲ ਦਾ ਜਵਾਬ ਦੇਣਾ ਆ ਤੇ ਇੱਕ ਮੈਂ ਦੇਣਾ ਹੈ ਗੱਲ ਦਾ ਜਵਾਬ ਆਪਣੇ ਬਘੇਲ ਸਿੰਘ ਨੇ ਇੱਕ ਕਮੈਂਟ ਕੀਤਾ, ਉਹਦਾ ਵੀ ਜਵਾਬ ਦਵਾਂਗੇ। ਤੇ ਇੱਕ ਜਿਹੜਾ ਮੇਨ ਕਰੈਕਟਰ ਅੱਜ ਮੈਂ ਜਿਵੇਂ ਕੱਲ ਮੈਂ ਤੁਹਾਨੂੰ ਆਪਣੇ paramjit akali ਬਾਰੇ ਦੱਸਿਆ ਸੀਗਾ ਤੇ ਉਹਦੇ ਬਾਰੇ ਗੱਲਾਂ ਦੱਸੀਆਂ ਸੀਗੀਆਂ ਵੀ ਭਾਈ ਇਹ ਬੰਦੇ ਆਏ ਨੇ, ਇਹ ਬੰਦੇ ਗੁੰਡੇ ਟਾਈਪ ਦੇ ਬੰਦੇ ਨੇ, ਇਹ ਲੋਕਾਂ ਨੂੰ ਕੁੱਟਦੇ ਨੇ, ਮਾਰਦੇ ਨੇ ਤੇ ਲੋਕਾਂ ਨਾਲ ਇਹ ਧੱਕੇਸ਼ਾਹੀ ਜੋ ਜਿੰਨੀ ਇਹਨਾਂ ਤੋਂ ਹੁੰਦੀ ਇਹਨਾਂ ਨੇ ਕੀਤੀ ਆ ਤੇ ਕਰ ਵੀ ਰਹੇ ਨੇ। ਸਿੱਖਾਂ ਦੇ ਨੂੰ ਸਿੱਖਾਂ ਨੂੰ ਖਾਸ ਕਰਕੇ ਲੋਕ ਬਦਨਾਮ ਕਰ ਰਹੇ ਨੇ। ਅੱਜ ਇੱਕ ਹੋਰ ਨਵਾਂ ਕਰੈਕਟਰ ਆ, ਬਾਈ ਦਾ ਨਾਂ ਹੈਗਾ Harpreet Singh. ਹਰਪ੍ਰੀਤ ਕੌਣ ਆ ਤੁਹਾਨੂੰ ਇੱਕਣ ਤੁਹਾਡੇ ਦਿਮਾਗ ਦੇ ਵਿੱਚ ਨਹੀਂ ਹੋਣਾ, ਮੈਂ ਕੈਮਰਾ ਘੁਮਾ ਕੇ ਦਿਖਾਉਣਾ। ਫੋਟੋ ਤਿਆਰ ਹੋ ਚੁੱਕੀ ਆ, ਅਸੀਂ ਬਾਅਦ ਚ ਮੈਂ ਲਾਈਵ ਤੋਂ ਬਾਅਦ ਲੋਡ ਕਰ ਦੂੰ, ਪਹਿਲਾਂ ਮੈਂ ਤੁਹਾਨੂੰ ਦੋ ਚਾਰ ਗੱਲਾਂ ਸਮਝਾ ਦੇਵਾਂ। ਆਜੋ ਕਰਾਂ ਇਹਨਾਂ ਦੇ ਬੰਦਿਆਂ ਦੇ ਜਿੰਨੇ ਵੀ ਡਿਟੇਲਾਂ ਅਸੀਂ ਕੱਢ ਕੇ ਤੁਹਾਡੇ ਮੂਹਰੇ ਲਿਆ ਰਹੇ ਹਾਂ, ਇਹਦਾ ਸਾਨੂੰ ਇੱਕ ਪਰਸੈਂਟ ਫਾਇਦਾ ਨਹੀਂ ਹੈਗਾ, ਇਹ ਸਿਰਫ ਤੁਹਾਨੂੰ ਦੱਸ ਰਹੇ ਹਾਂ ਅਸੀਂ। ਕਰਨੀ ਤੁਸੀਂ ਆਪਣੀ ਮਰਜ਼ੀ ਆ, ਅਸੀਂ ਕਿਸੇ ਨੂੰ ਵੋਟਾਂ ਬਾਰੇ ਨਹੀਂ ਕਹਿਣਾ ਭਾਈ ਵੋਟਾਂ ਪਾਇਓ ਜਾਂ ਨਾ ਪਾਇਓ, ਅਸੀਂ ਕਿਸੇ ਨੂੰ ਨਹੀਂ ਕਹਿਣਾ ਹੈਗਾ। ਤੁਸੀਂ ਆਪਣੇ ਦਿਮਾਗ ਵਰਤਣੇ ਨੇ, ਕਿਉਂਕਿ ਦੀਪ ਤੁਹਾਨੂੰ ਆ ਕੇ ਜਗਾ ਕੇ ਚਲੇ ਗਿਆ। ਜਿਵੇਂ ਤੁਸੀਂ ਹੁਣ ਕਿਹੜੇ ਕਿਹੜੇ ਬੰਦੇ ਤੁਹਾਡੇ ਮੂਹਰੇ ਲਿਆ ਲਿਆ ਕੇ, ਜਾਂ ਅੱਜ ਮੈਂ ਬੋਲ ਰਿਹਾ ਜਾਂ ਕੋਈ ਹੋਰ ਬੋਲ ਰਿਹਾ ਜਾਂ ਫੇਰ ਕੋਈ ਹੋਰ ਬੋਲੂ, ਤੁਸੀਂ ਆਪਣੇ ਆਪ ਤੇ ਡਿਪੈਂਡ ਹੋਣਾ। ਇਹ ਚੀਜ਼ਾਂ ਤੁਸੀਂ ਆਪ ਵੀ ਕਰਕੇ ਦੇਖ ਸਕਦੇ ਹੋ, ਆਪ ਵੀ ਸਿੱਖ ਸਕਦੇ ਹੋ, ਇਹ ਕੋਈ ਬੜੀ ਗੱਲ ਨਹੀਂ ਹੈਗੀ। ਜਿਹੜੇ ਵੀ ਬਾਈ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਉਹ ਬੰਦਾ ਪੁੱਛ ਸਕਦਾ, ਅਸੀਂ ਇਨਫੋਰਮੇਸ਼ਨ ਦੇਣ ਨੂੰ ਤਿਆਰ ਬੈਠੇ ਹਾਂ। ਆਜੋ ਆਪਾਂ ਟਾਈਮ ਨਹੀਂ ਬਰਬਾਦ ਕਰਨਾ, ਵੀਡੀਓ ਬਹੁਤ ਲੰਬੀ ਬਣ ਜਾਣੀ ਆ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਤੇ ਉਹ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ। ਆਜੋ ਕਰਾਂ। ਆਹ ਫੋਟੋ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਮੈਂ ਗੱਲ ਕਰਨੀ ਆ, ਆਹ ਮਾਰਕ ਹੋ ਚੁੱਕੀ ਆ ਜਿਹੜੀ ਚੀਜ਼ ਆਪਾਂ ਗੱਲ ਕਰਨੀ ਆ ਜੀ। ਆਹ ਨੂੰ ਤਾਂ ਤੁਸੀਂ ਜਾਣਦੇ ਹੋ, ਇਹਨੇ ਆਪਣੇ ਹਰਪਾਲ ਸਿੰਘ ਜੀ ਜਿਹੜੇ ਆਪਣੇ ਉਧਰੋਂ ਆਪਣੇ ਸ਼੍ਰੋਮਣੀ akali dal ਅੰਮ੍ਰਿਤਸਰ ਵੱਲੋਂ ਖੜੇ ਸੀਗੇ, ਗੱਬੇ ਬਾਪੂ ਜੀ ਬੈਠੇ ਨੇ। ਆਹ ਬੰਦਾ ਜੋ ਇਹਨਾਂ ਦੇ ਨਾਲ ਅਟੈਚ ਆ, ਇਹ ਹੈਗਾ ਜੀ ਅਸਲ ਜਾਣੀ ਕਿ ਜਿਹੜਾ ਮਤਲਬ ਜਾਣੀ ਕਿ ਵੀ ਚੋਣ ਇੰਚਾਰਜ ਹੈ ਬੰਦਾ Harpreet Singh. ਉੱਪਰ ਇਹਦਾ ਮਤਲਬ ਜਾਣੀ ਕਿ ਸਨੈਚਿੰਗ, ਮਾਰਕੁੱਟ, ਇਹ ਤੇ ਡਰਾਉਣ ਦੀ ਧਮਕੀਆਂ ਤੇ ਪਰਚੇ ਦਰਜ ਹਨ। ਇਸ ਤੋਂ ਪਹਿਲਾਂ ਗੁਰਵਿੰਦਰ ਗੁਰੀ ਨਾਲ ਚੁੱਕੀ ਫਿਰਦੇ, ਜਿਸ ਉੱਪਰ ਨਸ਼ੇ ਸਮਗਲਿੰਗ ਦੇ ਕੇਸ ਦਰਜ ਹਨ। ਇਹ ਚੀਜ਼ਾਂ ਤੁਹਾਨੂੰ ਪ੍ਰੂਫ ਅਸੀਂ ਦੇਵਾਂਗੇ, ਐਂ ਨਹੀਂ ਵੀ ਕੋਈ ਹਵਾ ਦੇ ਵਿੱਚ ਗੱਲਾਂ। ਆਹ ਦੇਖੋ ਜੀ, ਆਹ ਬੰਦਾ ਜਿਹੜਾ ਇਹਨਾਂ ਦੇ ਨਾਲ ਇਸ ਟਾਈਮ ਅਟੈਚ ਆ, ਇਹਨਾਂ ਦਾ ਚੋਣ ਪ੍ਰਚਾਰ ਕਰ ਰਿਹਾ। ਮੈਂ ਕਿਉਂ ਕਹਿ ਰਿਹਾ ਵੀ ਇਹ ਬੰਦੇ ਜਿੰਨੇ ਵੀ ਨੇ ਸਾਰੇ ਹੀ ਡਿਫਾਲਟਰ ਬੰਦੇ ਨੇ। ਆਹ ਪਿਆ ਜੀ ਇਹਦਾ ਕੇਸ ਬੰਦੇ ਦਾ, Harpreet Singh ਇਹਦਾ ਨਾਂ ਆ। ਜਿਹੜੇ ਬੰਦੇ ਨੂੰ ਜਾਣਦੇ ਹੋਣਗੇ ਪੱਕੇ ਉਹ ਆਪੇ ਪੁੱਛ ਸਕਦੇ ਨੇ ਜਾ ਕੇ। ਆਹ ਇਹਦਾ ਜਿਵੇਂ ਕਹਿੰਦੇ ਆ ਵੀ ਇਹਦਾ ਵਕੀਲ ਥੱਲੇ ਆ, ਜਿਹੜਾ ਮਤਲਬ ਇਹਦਾ ਜੀ ਐਸ ਧਾਲੀਵਾਲ ਆਹ ਸਟੇਟ punjab ਦਾ। ਇਹ ਤੇ ਜਿਹੜੇ ਐਕਟ ਲੱਗੇ ਹੋਏ ਨੇ ਥੱਲੇ ਲਿਖੇ ਹੋਏ ਨੇ ਸਾਰੇ ਅੰਡਰ ਸੈਸ਼ਨ, ਸਾਰੇ ਇੰਡੀਅਨ ਪੈਨਲ ਕੋਡ ਜਿਹੜੇ ਨੇ ਕੁੱਟ ਮਾਰ ਆਪਣੇ ਯਾਨੀ ਕਿ ਧਮਕਾਉਣ ਦੀਆਂ, ਜੋ ਕਿਰਪਾਨਾਂ ਲੈ ਕੇ ਉੱਥੇ ਗਏ ਸੀਗੇ ਇਹ ਕੁੱਟਣ ਨੂੰ, ਇਹ ਸਾਰੀਆਂ ਚੀਜ਼ਾਂ ਮੂਹਰੇ ਤੁਹਾਡੇ ਪਈਆਂ ਨੇ। ਹਾਂ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਨਾਲ ਕਲੀਅਰ ਕਰ ਦਵਾਂ, ਆਹ ਇਹਦਾ ਪੂਰਾ ਯਾਨੀ ਕਿ ਡਿਟੇਲ ਹੈ ਇਹਦੀ, ਆਹ ਦੇਖ ਲਓ F I R detail, police station ਜਿਹੜਾ ਆਪਣੇ ਕਹਿੰਦੇ ਨੇ ਪੁਲਿਸ ਸਟੇਸ਼ਨ ਸਿਟੀ ਪੱਟੀ ਦੇ ਵਿੱਚ ਇੱਕ ਸੌ ਵੀਹ ਨੰਬਰ ਐਫ ਆਈ ਆਰ ਆ, ਦੋ ਹਜ਼ਾਰ ਤੇਈ ਦੇ ਵਿੱਚ ਹੋਈ ਸੀਗੀ ਇਹ। ਤੇ ਐਫ ਆਈ ਆਰ ਵੀ ਤੁਹਾਨੂੰ ਮੈਂ ਦਿਖਾ ਦੇਵਾਂ। ਪਹਿਲਾਂ ਮੈਂ ਤੁਹਾਨੂੰ ਦਿਖਾਊਂਗਾ ਜਿਹੜੀ ਗਵਰਨਮੈਂਟ ਦੇ ਕੋਲ ਪਈ ਆ। ਗਵਰਨਮੈਂਟ ਦੇ ਕੋਲ ਪਈ ਆ ਆਹ ਉੱਪਰ, ਇਹਦੇ ਨਾਲ ਉੱਪਰ ਮੋਹਰ ਵੀ ਲੱਗੀ ਆ ਗਵਰਨਮੈਂਟ ਦੀ। ਆ ਸਾਰਾ A to Z ਤੱਕ ਇਹਦੀ ਡਿਟੇਲ ਦੱਸੀ ਹੋਈ ਆ। ਓਰੀਜਨਲ ਐਫ ਆਈ ਆਰ ਜਿਹੜੇ ਬੰਦੇ ਨੇ ਡਾਊਨਲੋਡ ਕਰਨੀ ਆ, ਤੁਸੀਂ ਪਤਾ ਕੀ ਕਰਨਾ, ਜਾ ਕੇ ਉੱਪਰ ਜਿਹੜੀ ਸਾਂਝ ਜਿੱਥੇ ਆਪਣੇ ਗੂਗਲ ਤੇ ਜਾ ਕੇ ਐਫ ਆਈ ਆਰ ਨੰਬਰ ਆਪਣੇ ਐਫ ਆਈ ਆਰ ਡਾਊਨਲੋਡ ਲਿਖਦੇ ਹੋ, ਉੱਥੇ ਜਾ ਕੇ ਇੱਕ ਸਾਂਝ ਵਾਲਿਆਂ ਦੀ ਇੱਕ ਵੈਬਸਾਈਟ ਆ, ਉਹਦੇ ਤੇ ਜਾ ਕੇ ਨਾ ਐਫ ਆਈ ਆਰ ਨੰਬਰ ਲਿਖ ਕੇ ਇੱਕ ਸੌ ਵੀਹ ਨਾਲ ਆਪਣੇ ਥਾਣਾ, ਜਿਵੇਂ ਸਿਟੀ ਪੱਟੀ ਹੋ ਗਈ, ਤਰਨ ਤਾਰਨ ਜ਼ਿਲ੍ਹਾ ਹੋ ਗਿਆ, ਲਿਖ ਕੇ ਇੱਕ ਸੌ ਵੀਹ ਨੰਬਰ ਕਰ ਦਿਓ, ਤੁਹਾਡੇ ਮੂਹਰੇ ਪੂਰੀ ਡਿਟੇਲ ਆ ਜਾਣੀ ਆ ਵੀ ਕਾਹਦੀ ਕਾਹਦੀ ਧਾਰਾ ਲੱਗੀਆਂ ਨੇ, ਕੀ ਕੀ ਇਹਨਾਂ ਨੇ ਕੀਤਾ ਹੋਇਆ। ਇਹ ਹੋ ਗਿਆ ਜੀ ਪਹਿਲੀ ਗੱਲ। ਦੂਜੀ ਗੱਲ, ਜਿਵੇਂ ਹੁਣ ਕੱਲ ਅਸੀਂ ਇੱਕ ਵੀਡੀਓ ਪਾਈ ਸੀ ਮੈਂ paramjit akali ਵਾਲੀ, ਜਿਹਦੇ ਵਿੱਚ ਮੈਂ ਬਘੇਲੇ ਦੀ ਚਾਰਟ ਦਿਖਾਈ ਸੀ ਆਪਾਂ ਨੇ, ਹੋਰ ਸਾਰੇ ਪਾਸੇ ਵਾਇਰਲ ਇਸ ਟਾਈਮ। ਤੇ ਆਪਣੇ ਬਘੇਲੇ ਸਾਹਿਬ ਜੀ ਨੇ ਕਮੈਂਟ ਕੀਤਾ, ਉਹਨਾਂ ਨੇ ਕਮੈਂਟ ਦੇ ਵਿੱਚ ਕੀ ਕਿਹਾ ਆਜੋ ਕਰਾ ਸੁਣੀਏ। ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਭਈਏ ਦੀ ਗੱਲ ਕਲੀਅਰ ਕਰ ਲਈ ਆਪਾਂ, ਜਿਹੜਾ Danish Kapoor ਆ, ਉਹਨੂੰ ਮੈਂ ਤੁਹਾਨੂੰ ਇੰਨਾ ਕੁ ਸੁਣਾ ਦੇਣਾ ਕਿਉਂਕਿ ਮੇਰੇ ਕੋਲ ਚਾਰਟਿੰਗ ਉਹਦੀ ਬਹੁਤ ਬੜੀ ਪਈ ਆ। ਉਹ ਕਹਿੰਦਾ ਕੀ ਆ, ਆਹ ਲੁਧਿਆਣੇ ਵਾਲੇ ਦਾ ਪੇਜ ਆ ਜਿਹਦੇ ਵਿੱਚ ਇਹ ਬੋਲ ਰਿਹਾ, ਸੁਣ ਲਓ।
ਬਾਈ ਇਹ ਪੇਜ ਨਾ ਇੱਕ ਆਪਣਾ ਵਾ, ਠੀਕ ਹੈ ਨਾ, ਮੈਂ ਹੀ ਚਲਾਉਣਾ ਇਹਨੂੰ, ਪਰ ਲੇਕਿਨ ਸਹੀ ਢੰਗ ਨਾਲ ਯਾਰ ਕਿੱਦਾਂ ਚਲਾਈਦਾ ਸਮਝ ਲੱਗਦੀ। ਇੱਕ ਵਾਰੀ ਮੈਂ ਏਦਾਂ ਹੀ ਇਹ ਕੁੜੀ ਦੇ ਨਾਮ ਤੇ ਆਈਡੀ ਬਣਾਈ ਸੀਗੀ, ਉਹ ਭੈਣ ਇੱਕ ਵੀਡੀਓ ਪਾਈ ਇੰਨੀ ਵਾਇਰਲ ਹੋਈ, ਉਹਦੇ ਉੱਤੇ ਫੋਲੋਵਰ ਆਏ ਆਪਣੇ, ਫੋਲੋਵਰ ਸਾਰੇ ਆਪਣੇ ਪੰਜਾਬ ਦੇ, ਲੁਧਿਆਣਾ ਦੇ ਜ਼ਿਆਦਾ ਹੀ ਆ, ਠੀਕ ਹੈ। ਤੇ ਇਹਦਾ ਇਸਤੇਮਾਲ ਸਹੀ ਢੰਗ ਨਾਲ ਕਿੱਦਾਂ ਕਰੀਏ, ਮੇਰੇ ਕੋਲ ਇੰਨਾ ਉਹ ਵੀ ਨਹੀਂ ਹੈਗਾ ਐਕਸਪੀਰੀਅੰਸ, ਨਾ ਮੇਰੇ ਕੋਲ ਭੈਣ ਕੋਈ ਇੱਦਾਂ ਦੀ ਚੀਜ਼ਾਂ ਹੈਗੀਆਂ ਵਾ। ਜਿੱਦਾਂ ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਦੋ ਦੋ ਮੋਬਾਈਲ ਚਾਹੀਦੇ ਚੀਜ਼ਾਂ ਚਲਾਉਣ ਲਈ।
ਇਹ ਹੈਗਾ ਜੀ ਭਈਆ, ਇਹਦੀ ਮੈਂ ਇੱਕ ਤੁਹਾਨੂੰ ਮੈਂ ਦਿਖਾ ਦਵਾਂ ਵੀ ਇਹਨੇ ਕੱਲ ਜਿਹੜੀਆਂ ਚੀਜ਼ਾਂ ਸ਼ੋਅ ਕੀਤੀਆਂ ਨੇ, ਆਹ ਦੇਖ ਲਓ ਜੀ। ਤੁਸੀਂ ਹੁਣ ਆਪ ਇਹ ਹਿਸਾਬ ਕਿਤਾਬ ਲਾ ਲਿਓ, ਆਹ ਬੰਦੇ ਨੇ ਇਹਨੇ ਫੇਕ ਚਾਰਟ ਬਣਾਈ ਆ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਜਿਹੜੇ ਸਕੂਲ 'ਚ ਇਹ ਪੜ੍ਹਦੇ ਰਹੇ ਨੇ ਨਾ, ਉਹ ਸਕੂਲ ਦੇ ਅਸੀਂ ਪ੍ਰੋਫੈਸਰ ਰਹੇ ਆ। ਆ ਇਹਨੇ ਬਣਾਇਆ, ਉੱਪਰ ਦੇਖੋ ਟਾਈਮ ਹੋਇਆ ਹੋਇਆ ਫੋਨ ਦੇ ਉੱਤੇ ਜਿਹੜਾ ਮਤਲਬ ਕੱਟ ਕਰਕੇ ਇਹਨੇ ਲਾਇਆ ਨੌ ਵੱਜ ਕੇ ਪੈਂਤੀ ਮਿੰਟ, ਤੇ ਥੱਲੇ ਜਿਹੜੀ ਚਾਰਟ ਹੋ ਰਹੀ ਆ ਉਹ ਸੱਤ ਵੱਜ ਕੇ ਪੈਂਤੀ ਮਿੰਟ ਦੀ ਹੋ ਰਹੀ ਆ, ਅਠੱਤੀ ਦੀ, ਚਾਲੀ ਦੀ। ਇਹ ਸਾਰੀ ਇਹਨੇ ਆਪ ਯਾਨੀ ਕਿ ਐਡਿਟ ਕਰਕੇ ਬਣਾਈ ਆ, ਜਿਹਦੇ ਵਿੱਚ ਇਹ ਲਿਖ ਰਿਹਾ ਰਣਜੋਤ ਦੇ ਤੌਰ ਤੇ ਵੀ ਲਿਖ ਰਿਹਾ, ਆਪਣੇ ਤੌਰ ਤੇ ਵੀ ਲਿਖ ਰਿਹਾ। ਇਹ ਰਣਜੋਤ ਤੁਹਾਨੂੰ ਸ਼ੋਅ ਕੀਤੀ ਹੋਈ ਨੇ ਸਾਰੀਆਂ, ਤੇ ਮੈਂ ਤੁਹਾਨੂੰ ਇਹਦੀ ਓਰੀਜਨਲ ਦਿਖਾਉਣਾ ਜਿਹੜੀ ਰਣਜੋਤ ਨੇ ਸੈਂਡ ਕੀਤੀ ਆ। ਆਹ ਹੈਗੇ ਜੀ ਰਣਜੋਤ ਨੂੰ ਜਿੱਥੇ ਇਹਨੇ ਆ ਇਹਦਾ ਨੰਬਰ ਆ, ਜਿੱਥੇ ਇਹਨੇ ਪੈਸੇ ਮੰਗੇ ਹੋਏ ਨੇ ਰਣਜੋਤ ਤੋਂ ਵੀ ਤੁਸੀਂ ਮੈਨੂੰ ਭਾਈ ਪੈਸੇ ਦਿਓ ਫਿਰ ਮੈਂ ਤੁਹਾਡੇ ਖਿਲਾਫ ਨਹੀਂ ਬੋਲੂੰਗਾ। ਆ ਇਹਦਾ ਨੰਬਰ ਆ, ਆ ਨੌ ਵੱਜ ਗਏ, ਉੱਪਰਲੇ ਪਾਸੇ ਟਾਈਮ ਹੋਇਆ ਵੀ ਦਸ ਵੱਜਣੇ ਵਾਲੇ ਨੇ। ਆ ਥੱਲੇ ਜਿਹੜੀ ਚਾਟਿੰਗ ਹੋਈ ਆ ਨੌ ਸੰਤਾਲੀ ਤੋਂ ਸ਼ੁਰੂ ਹੋਈ ਸੀਗੀ, ਇਹ ਸਾਰੇ ਯਾਨੀ ਕਿ ਟਾਈਮਿੰਗ ਬਿਲਕੁਲ ਸਹੀ ਆ ਰਹੀ ਆ, ਬਵੰਜਾ ਥੱਲੇ ਤੱਕ ਜਾਉਂਗੇ ਜੇ ਤੂੰ। ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਰਣਜੋਤ ਨੂੰ ਇਹਨੇ ਕੀਤਾ ਮੈਸੇਜ, ਕਹਿੰਦਾ ਵੀਰ ਮੈਂ ਗੱਲ ਕਰਨੀ ਆ, ਮੇਰੇ ਫੋਨ ਚੱਕੋ। ਉਹ ਰਣਜੋਤ ਨੂੰ ਲਿਖਿਆ, ਕਹਿੰਦਾ ਸੌਰੀ ਦਨੇਸ਼, ਕਹਿੰਦਾ ਮੈਂ ਨਹੀਂ ਕਰਨੀ ਕਿਉਂਕਿ ਤੂੰ ਹੁਣ ਬਲੈਕਮੇਲ ਵਾਲਾ ਕੰਮ ਸਟਾਰਟ ਕਰ ਲਿਆ ਆਪਣੇ ਨਸ਼ੇ ਕਰਕੇ। ਇਹਨੇ ਥੱਲੇ ਇਹਨੂੰ ਲਿਖਿਆ, ਕਹਿੰਦਾ ਵੀਰ ਮੈਂ ਲਾਸਟ ਵਾਰ ਕਹਿ ਰਿਹਾ ਕਿ ਤੁਸੀਂ ਮੈਨੂੰ ਦਸ ਹਜ਼ਾਰ ਰੁਪਈਆ ਦੇ ਦਿਓ, ਮੈਂ ਤੁਹਾਡੀ ਸਾਰੀ ਵੀਡੀਓ ਆਪਣੇ ਚੈਨਲ ਤੇ ਸ਼ੇਅਰ ਕਰ ਦੂੰ, ਕਰ ਦੂੰਗਾ। ਬਾਕੀ ਮੈਂ ਤੁਹਾਡੇ ਤੇ romi ਤੇ ਅੰਗੇਸਟ ਕਦੇ ਕੁਛ ਨਹੀਂ ਬੋਲਾਂ ਬੋਲਦਾ ਕਦੇ ਵੀ ਨਹੀਂ। ਬਾਕੀ ਤੁਸੀਂ ਆਪੇ ਪੜ੍ਹ ਲਿਓ। ਇਹ ਜਾਣੀ ਕਿ ਇਹ ਲੋਕ ਹੁਣ ਭਈਏ ਸਾਡੇ ਵਿਰੁੱਧ ਖੜੇ ਕਰਨਗੇ। ਜਿਹੜੀ ਮੈਂ ਇੱਕ ਤੁਹਾਨੂੰ ਮੈਂ ਹੋਰ ਗੱਲ ਦਿਖਾਉਣਾ, ਇਹ ਆਪਣੇ ਜਿਹੜੇ ਆਪਣੇ ਬਘੇਲ ਸੰਤ ਜੀ ਨੇ, ਉਹਨਾਂ ਨੇ ਕੱਲ ਇੱਕ ਕਮੈਂਟ ਕੀਤਾ, ਬਾਅਦ ਚ ਆਪਾਂ ਕਰਾਂਗੇ ਸਾਰੀਆਂ ਇਹਨਾਂ ਚੀਜ਼ਾਂ ਦੇ ਉੱਤੇ ਗੱਲਾਂ। ਆ ਮੈਂ ਤੁਹਾਨੂੰ ਦੱਸਤਾ ਐਵੇਂ ਅਸੀਂ ਚਾੜ ਦੇਣੀ ਹੁਣ ਦੋ ਮਿੰਟ ਤੱਕ ਵੀ ਜਿਹੜੇ ਬੰਦੇ ਜਿੰਨੇ ਵੀ ਨਾਲ ਡਿਫਾਲਟਰ ਨੇ, ਆ ਇਹਨਾਂ ਦੇ ਕੇਸ ਪਏ ਨੇ, ਪਤਾ ਨਹੀਂ ਕਿਉਂ ਇਕੱਠੇ ਕਰੀ ਬੈਠੇ ਨੇ ਸਾਰੇ ਡਿਫਾਲਟਰ ਬੰਦੇ ਨਾਲੇ ਆਪਣੇ। ਤੇ ਮੈਂ ਹੁਣ ਇੱਕ ਤੁਹਾਨੂੰ ਚੀਜ਼ ਦਿਖਾਉਣਾ ਹੋਰ, ਉਹ ਤੋਂ ਬਾਅਦ ਕਰਦੇ ਹਾਂ ਆਪਾਂ ਗੱਲ ਬਘੇਲ ਸਿੰਘ ਦਾ ਜਿਹੜਾ ਕਮੈਂਟ ਆਇਆ ਹੋਇਆ ਉਹ ਤੇ। ਆ ਜਾਓ ਕਰਾਂ ਦੇਖੀਏ। ਇਹ ਆ ਲਓ ਜੀ, ਆ ਕੱਲ ਆ ਜਿਹੜਾ ਬੰਦਾ ਸੀਰਾ ਬਰਾੜ ਨੇ ਆਪਣੀ ਆਈਡੀ ਰੱਖੀ ਹੈ। ਜੇ ਤੁਸੀਂ ਇਹਦੀ ਆਈਡੀ ਦੇ ਵਿੱਚ ਜਾਓਗੇ, ਨਾ ਕੋਈ ਗੱਲ ਨਾ ਕੋਈ ਬਾਤ, ਆਈਡੀ ਕਰਕੇ ਰੱਖਦਾ ਆਪਣੀ ਲੌਕ। ਇਹ ਜਾ ਕੇ ਉਹਨੂੰ ਬਘੇਲੇ ਨੂੰ ਲਿਖ ਰਿਹਾ। ਕੱਲ ਬਘੇਲੇ ਨੇ ਇੱਕ ਪੋਸਟ ਪਾਈ ਸੀ ਆਪਣੀ ਫੋਟੋ ਦੇ ਉੱਪਰ ਹਿੰਦੀ 'ਚ ਲਿਖ ਕੇ, ਹਲੀ ਉਹਦੇ ਪੇਜ ਉੱਤੇ ਪਈ ਹੈ, ਜੇ ਤੁਸੀਂ ਜਾ ਕੇ ਸਰਚ ਕਰੋਗੇ ਬਲਜੀਤ ਬਲਜੀਤ ਸਿੰਘ ਦੇ ਨਾਂ ਦੇ ਉੱਤੇ। ਇਹਨੇ ਲਿਖਿਆ, ਕਹਿੰਦਾ ਭਾਊ ਮੈਨੂੰ ਬਲੌਕ ਕਰਕੇ ਸਾਲੇ ਮੇਰੇ romi romi baghi Singh Bhagat Singh Doabi, ਇੱਕ ਗੱਲ ਮੈਂ ਹੋਰ ਇੱਕ ਗੱਲ ਮੈਂ ਰੋਣ ਲਾ ਦਿੱਤੇ ਦੋਵੇਂ। ਤੀਜਾ ਰਣਜੋਤ ਸਮਝਦਾਰ ਸਾਲਾ ਮੇਰਾ, ਮੈਨੂੰ ਪੱਕੇ ਤੌਰ ਤੇ ਉੱਤੇ ਨਿੱਕੀ ਭੈਣ ਦੀ ਨਿੱਕੀ ਭੈਣ ਦਿੱਤੀ ਹੋਈ ਹੈ। romi ਕੱਲ ਲਾਈਵ ਵਿੱਚ ਦਿਖਾਉਂਦਾ ਸੀ ਚਾਟ ਤੇਰੀ, ਮੈਂ ਵੀ ਅੱਗ ਕੱਢੀ ਉੱਥੇ ਹੀ। ਥੱਲੇ ਆਪਣੇ ਬਘੇਲ ਸਿੰਘ ਜੀ ਲਿਖਦੇ ਨੇ ਸ਼ੀਰੇ ਨੂੰ, ਕਹਿੰਦਾ ਚੈਟ ਜਦੋਂ ਅਸੀਂ ਬਣਾਈ, ਕਹਿੰਦਾ ਇਹਨਾਂ ਨੇ ਚੀਂਕਾਂ ਮਾਰਨੀਆਂ ਨੇ ਭੈਣ ਦੇ ਨਾਲ ਖਸਮਾਂ ਨੇ। ਆਹ ਲੋ ਜੀ, ਇਹ ਗੱਲ ਹੋ ਗਈ ਕਲੀਅਰ ਬਘੇਲੇ ਉਹਨਾਂ ਦੀ। ਤੇ ਹੋਰ ਕੋਈ ਚੀਜ਼ ਦਿਖਾਉਣੇ ਵਾਲੀ ਤੇ ਤੁਹਾਨੂੰ ਰਹਿੰਦੀ ਨਹੀਂ, ਓਕੇ ਆ ਬਸ ਸਾਰਾ ਕੁਝ। ਹੁਣ ਆਪਾਂ ਕਰ ਲਈਏ ਗੱਲ, ਆਜੋ ਕਰਾਂ ਆਜੋ ਕਰਾਂ ਗੱਲਬਾਤ ਕਰ ਲਈਏ। ਜਿਹੜੇ ਬਘੇਲੇ ਹੋਣੀ ਨੇ, ਇਹ ਤਾਂ ਕੋਈ ਦੋਹਰਾਈ ਨਹੀਂ ਹੈਗੇ। ਇਹਨਾਂ ਨੇ ਬੜੀ ਜਾਣੀ ਕਿ ਲੋਕਾਂ ਨੂੰ, ਜਿਹੜੇ ਬੰਦੇ ਇਹਨਾਂ ਦੇ ਖਿਲਾਫ ਬੋਲਦੇ ਨੇ, ਇਹਨਾਂ ਨੇ ਟਰੋਲ ਆਲਮੀ ਆ ਜਾਂਦੀ ਆ, ਉਹਨਾਂ ਨੂੰ ਗਾਲਾਂ ਕੱਢਦੀ ਆ, ਉਹਨਾਂ ਦੇ ਪਰਿਵਾਰ ਦੀਆਂ ਫੋਟੋਆਂ ਚੱਕ ਕੇ ਐਡਿਟ ਕਰਦੀ ਆ। ਆਹ ਸਬੂਤ ਆ ਜਿਹੜੇ ਕਹਿੰਦੇ ਨੇ ਐਡਿਟ ਕੀਤੀ ਹੋਈ ਨੇ, ਇਹ ਐਡਿਟ ਨਹੀਂ ਹੈ, ਬਿਲਕੁਲ ਸਬੂਤ ਆ, ਜਾ ਕੇ ਦੇਖ ਲਿਓ। ਕਿਉਂਕਿ ਮੈਂ ਇਹਨੂੰ ਕੀਤਾ ਹੋਇਆ ਬਲੌਕ, ਜਿਹੜਾ ਸੀਰਾ ਕੀ ਇਹਦਾ ਨਾਮ ਸੀਰਾ ਬਰਾੜ, ਇਹ ਬਲੌਕ ਕਰਨ ਦਾ ਕਾਰਨ ਕਿ ਕਈ ਕੁੱਤੇ ਹਲਕ ਜਾਂਦੇ ਨੇ, ਉਹ ਹਲਕ ਕੇ ਫਿਰ ਜਿਹੜੇ ਕੁੱਤੇ ਜਾਂ ਤਾਂ ਉਹਨਾਂ ਦੇ ਗੋਲੀ ਵੱਜਦੀ ਹੈ ਜਾਂ ਉਹਨਾਂ ਨੂੰ ਇੱਕ ਤਰੀਕੇ ਨਾਲ ਮਾਰ ਦਿੱਤਾ ਜਾਂਦਾ। ਇਹਨੂੰ ਬਲੌਕ ਕਰਕੇ ਰੱਖਿਆ ਸਾਡਾ, ਉਹ ਤਾਂ ਰੱਖਿਆ ਕਿਉਂਕਿ ਇਹਦਾ ਨਾ ਤਾਂ ਕੋਈ ਟਿਕਾਣਾ, ਫੇਕ ਇਹਦੀ ਆਈਡੀ ਆ, ਨਾ ਕਿਸੇ ਪੁਆਇੰਟ ਤੇ ਬੋਲਦਾ ਇਹ। ਇਹ ਸਾਡੀਆਂ ਗੱਲਾਂ ਚੱਕ ਚੱਕ ਕੇ ਜਾ ਕੇ ਉਹਨੂੰ ਦੱਸਦਾ, ਉਹਦੀਆਂ ਗੱਲਾਂ ਚੱਕ ਚੱਕ ਕੇ ਜਾ ਕੇ ਕਿਸੇ ਹੋਰ ਨੂੰ ਦੱਸਦਾ। ਜਿਹੜੀ ਕੱਲ ਅਸੀਂ ਚਾਰਟ ਵਾਇਰਲ ਕੀਤੀ ਆ, ਇਹਨਾਂ ਕੋਲ ਪੂਰਾ ਸਿਸਟਮ ਆ, ਉਹਨੂੰ ਫੇਕ ਕਰ ਦੇਣ ਭਾਈ। ਇਹ ਚਾਰਟ ਜਿਹੜੀ ਇਹਨਾਂ ਨੇ ਕੀਤੀ ਆ ਇਹ ਫੇਕ ਹੈ। ਹਾਲਾਂਕਿ ਜਿੰਨੇ ਤੁਹਾਨੂੰ ਹੁਣ ਤੱਕ ਅਸੀਂ ਸਬੂਤ ਦੱਸ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ, ਇਹ ਤਾਂ ਸਾਡਾ 'ਚ ਕੋਈ ਫਾਇਦਾ ਨਹੀਂ ਕਿ ਤੁਹਾਨੂੰ ਦੱਸ ਰਹੇ ਹਾਂ ਭਾਈ, ਸੁਣ ਲਓ, ਸਮਝ ਲਓ, ਸੋਚ ਲਓ। ਇਹ ਲੋਕ ਤੁਹਾਨੂੰ ਬਣਾ ਰਹੇ ਨੇ ਪਾਗਲ।
ਤੁਹਾਡਾ ਖਿੱਚ ਰਹੇ ਨੇ ਫੁੱਦੂ ਇਹ, ਤੇ ਤੁਸੀਂ ਆਪਣੇ ਆਪ ਨੂੰ ਵੀਰ ਬਣ ਕੇ ਨਾ ਇਹੀ ਪੰਜਾਬ ਵਾਲਿਓ, ਤੁਹਾਡੇ ਤੇ ਬਸ ਇਹੀ ਸਾਡੀਆਂ ਜਿਵੇਂ ਕਹਿੰਦੇ ਨੇ ਨਾ ਵੀ ਆਸਾਂ ਨੇ ਵੀ ਖਿੱਚ ਕੇ ਰੱਖੋ ਕੰਮ ਨੂੰ, ਆਪਣੀਆਂ ਅੱਖਾਂ ਪੂਰੀਆਂ ਖੋਲ ਕੇ ਰੱਖੋ। ਜਿੱਥੇ ਤੱਕ ਤੁਹਾਨੂੰ ਹੈਲਪ ਦੀ ਲੋੜ ਪਊਗੀ ਤੁਹਾਡੇ ਮੂਹਰੇ ਅਸੀਂ ਹੈਲਪ ਕਰਾਂਗੇ। ਆਹ ਸਾਰਾ ਕੁਝ ਕਲੀਅਰ ਹੋ ਚੁੱਕਿਆ, ਇਹ ਲੋਕ ਕਿਵੇਂ ਪਾਗਲ ਬਣਾਉਂਦੇ ਨੇ। ਬਘੇਲਾ ਇਹਦੀ ਅੰਮ੍ਰਿਤਪਾਲ ਹਾਮੀ ਭਰ ਰਿਹਾ ਇਹਦੀ ਬਘੇਲੇ ਦੀ। ਕੱਲ ਤੁਹਾਨੂੰ ਜਿਹੜੀ ਮੈਂ ਵੀਡੀਓ ਦਿਖਾਈ ਸੀ ਜਿਹਦੇ ਵਿੱਚ ਉਹ ਕਹਿ ਰਿਹਾ ਸੀਗਾ ਵੀ ਇਹ ਨੌਜਵਾਨ ਇਹਨੂੰ ਬਾਹਰਲੇ ਮੁਲਕ ਜਾ ਕੇ ਪਤਾ ਲੱਗਿਆ ਵੀ ਸਿੱਖਾਂ ਦੀ ਗੁਲਾਮੀ ਕੀ ਆ, ਵੀ ਅਸੀਂ ਕਿਵੇਂ ਗੁਲਾਮ ਆ, ਤੇ ਹੁਣ ਇਹ ਸਿੱਖ ਕੌਮ ਦੀ ਸੇਵਾ ਕਰ ਰਿਹਾ। ਸੇਵਾ ਪਤਾ ਕਿਵੇਂ ਕਰ ਰਿਹਾ? ਆਪਣੀ ਟਰੋਲ ਆਰਮੀ ਨਾਲ ਲੈ ਕੇ ਤੇ ਨਾਲ ਲੋਕਾਂ ਦੇ ਪਰਿਵਾਰਾਂ ਦੀਆਂ ਫੋਟੋਆਂ ਐਡਿਟ ਕਰਕੇ। ਤੁਸੀਂ ਆਪ ਦੇਖ ਲਓ, ਗੁੰਡਿਆਂ ਦੇ ਗੁੰਡੇ ਯਾਰ ਜਿਹੜੇ ਬੰਦੇ। ਅਸੀਂ ਤੁਹਾਨੂੰ ਕਿਉਂ ਕਹਿ ਰਹੇ ਹਾਂ ਵੀ ਇਹ ਜਿੰਨਾ ਵੀ ਨਾ ਅੱਜ ਤੱਕ ਤੁਸੀਂ ਯਕੀਨ ਕਰਿਓ, ਤੁਸੀਂ ਆਪ ਵੀ ਅੰਦਾਜ਼ੇ ਲਾ ਲਿਓ ਵੀ ਜਿੰਨੇ ਵੀ ਲੋਕਾਂ ਨੇ ਪੰਜਾਬ ਨੂੰ ਲੁੱਟਿਆ, ਸਿਰ ਤੇ ਪੱਗਾਂ ਰੱਖ ਕੇ ਤੇ ਦਾੜੀਆਂ ਚਿੱਟੀਆਂ ਰੱਖ ਕੇ ਲੁੱਟਿਆ ਤੇ ਧਰਮ ਦੇ ਵਿੱਚ ਐਂਟਰ ਹੋ ਕੇ ਲੁੱਟਿਆ। ਦਿਖਾ ਦਿਓ ਮੈਨੂੰ, ਤੁਹਾਨੂੰ ਕਿੰਨੀ ਤੁਹਾਡੇ ਮੂਹਰੇ ਐਗਜ਼ਾਮਪਲ ਰੱਖਦੀ ਸੀ। ਸੋ ਆਹ ਚੀਜ਼ਾਂ ਤੁਹਾਨੂੰ ਦਿਖਾਉਣ ਦਾ ਮਤਲਬ ਮੇਰਾ ਇਹ ਆ, ਇਹ ਸਾਡੇ ਵਿਰੁੱਧ ਉਹਨਾਂ ਨੇ ਇਹੋ ਜਿਹੇ ਜਿਵੇਂ ਟੁੱਟੇ ਜਿਹੇ ਭਈਏ ਨੇ ਨਾ, ਜਿਹਨਾਂ ਕੋਲ ਕੋਈ ਐਵੀਡੈਂਸ ਹੀ ਨਹੀਂ ਹੈਗਾ, ਕੋਈ ਮਤਲਬ ਹੀ ਨਹੀਂ ਹੈਗਾ। ਇਹਨੂੰ ਮੈਂ ਚੈਲੰਜ ਕਰਦਾ ਭਈਏ ਨੂੰ, ਭਾਈ ਤੂੰ ਐਂ ਕਰ, ਤੂੰ ਕਹਿੰਦਾ ਫੇਕ ਆਈਡੀ ਫੇਕ ਚੈਟ ਬਣਾਉਂਦੇ ਆ, ਮੇਰੀ ਬਣਾ ਕੇ ਦਿਖਾ ਦੇ, ਮੇਰੀ ਬਣਾ ਕੇ ਦਿਖਾ ਦੇ ਫੇਕ ਚੈਟ ਵੀ ਭਾਈ ਮੈਂ ਤੇਰੇ ਤੋਂ ਪੈਸੇ ਮੰਗੇ ਉਹਨੇ ਜਾਂ ਮੈਂ ਤੈਨੂੰ ਕੁਝ ਕਿਹਾ ਹੋਇਆ। ਇਹਨਾਂ ਦੇ ਹਾਲਾਤ ਨੇ ਲੋਕਾਂ ਦੇ। ਜੇ ਕੋਈ ਇਹੋ ਜਿਹਾ ਕੰਮ ਕਰੀ ਦਿੰਦਾ ਫਿਰ ਉੱਪਰ ਇੱਕ ਵਾਰ ਚੈੱਕ ਕਰ ਲਈ ਦਿੰਦੀ ਆ ਆਪਣੇ ਇੰਟਰਨੈਟ ਤੇ ਚੜ੍ਹਨ ਤੋਂ ਪਹਿਲਾਂ ਵੀ ਜਿਹੜੀ ਟਾਈਮਿੰਗ ਬਿਲਕੁਲ ਸਹੀ ਆ ਸਹੀ ਆ ਰਹੀ ਆ। ਇਹ ਇਹਨਾਂ ਦੇ ਹਾਲਾਤ ਹੋ ਚੁੱਕੇ ਨੇ ਇਹਨਾਂ ਦੇ। ਇਹ ਤੁਸੀਂ ਦਿਖਾਉਣੀ ਸੀ ਮੈਂ ਚੀਜ਼ ਇੰਨੀ ਕੁ, ਤੇ ਉਹ ਤੋਂ ਬਾਅਦ ਮੈਂ ਫੋਟੋਆਂ ਕਰ ਲੈਣੀਆਂ ਨੇ ਲੋਡ ਸਾਰੀਆਂ। ਇਹ ਇਹ ਧਿਆਨ ਰੱਖਿਓ ਆਪਣਾ। ਮਿਲਦੇ ਹਾਂ ਆਪਾਂ ਗਾਹਾਂ ਵਾਲੀ ਲਾਈਵ ਵੀਡੀਓ ਵਿੱਚ ਕੋਈ ਨਵੀਂ ਚੀਜ਼ ਨਾਲ। ਚੰਗਾ ਬਾਈ, ਸਤਿ ਸ਼੍ਰੀ ਅਕਾਲ।